ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ ਤੇ ਟੀਮ ਮਾਲਵਾ ਤੁਹਾਨੂੰ ਲੈ ਆਈ ਹੈ ਘਰਾਚੋਂ ਵਿਖੇ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਮੈਡੀਕਲ ਚੈੱਕਅਪ ਕੈਂਪ, ਜੋ ਕਿ ਅੱਜ ਘਰਾਚੋਂ ਦੇ ਵਿੱਚ ਲੱਗਿਆ ਹੋਇਆ ਹੈ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸਵਰਗੀ ਸੰਤ ਰਾਮ ਸਿੰਗਲਾ ਦੀ ਯਾਦਗਾਰੀ ਵਿੱਚ ਬਣਿਆ ਇਹ ਟਰਸਟ, ਜੋ ਕਿ ਪਿਛਲੇ ਦਿਨੀ ਨਮਾਦਿਆਂ ਵਿਖੇ 3 ਦਿਨਾਂ ਮੈਡੀਕਲ ਚੈੱਕਅਪ ਕੈਂਪ ਲਾਇਆ ਗਿਆ ਸੀ ਤੇ ਅੱਜ ਇਹ ਕੈਂਪ ਘਰਾਚੋਂ ਵਿਖੇ ਲੱਗਿਆ। ਜਾਣਕਾਰੀ ਮਿਲੀ ਹੈ ਕਿ ਬੱਟਰਿਆਣਾ, ਝਨੇੜੀ ਅਤੇ ਘਰਾਚੋਂ ਤਿੰਨੇ ਪਿੰਡਾਂ ਦੇ ਟੀਮਾਂ ਵੱਲੋਂ ਹੰਭਲਾ ਮਾਰਿਆ ਗਿਆ ਅਤੇ ਤਿੰਨੇ ਪਿੰਡਾਂ ਦੇ ਜੋ ਲੋਕ ਨੇ ਇਸ ਕੈਂਪ ਦਾ ਲਾਹਾ ਲੈਂਦੇ ਨਜ਼ਰ ਆਉਣਗੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸਾਬਕਾ ਕੈਬਨਿਟ ਮੰਤਰੀ ਵਿਜੇ ਇੰਦਰ ਸਿੰਗਲਾ ਪਹੁੰਚੇ ਨੇ। ਉਹਨਾਂ ਨੇ 55 ਤੋਂ 60 ਮਰੀਜ਼ਾਂ ਦੀ, ਜੋ ਕਿ ਚਸ਼ਮੇ ਦੇ ਲੈਂਜ ਨੇ ਜਿਹੜੇ ਉਹ, ਭਾਵ ਅੱਖਾਂ ਦੀਆਂ ਬਿਮਾਰੀਆਂ ਨੂੰ ਲੈ ਕੇ ਜਾਂ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਨੇ, 55 ਤੋਂ 60 ਵਿਅਕਤੀਆਂ ਦੀ ਇੱਕ ਬੱਸ ਹੈ ਜੋ ਪਟਿਆਲਾ ਵੱਲ ਨੂੰ ਰਵਾਨਾ ਕੀਤੀ ਹੈ। ਜਾਣਕਾਰੀ ਮਿਲੀ ਹੈ ਕਿ ਗਲੋਬਲ ਹਸਪਤਾਲ ਦੇ ਵਿੱਚ ਉਹਨਾਂ ਦੇ ਜੋ ਮੈਡੀਕਲ ਟਰੀਟਮੈਂਟ ਹੋਣੀ ਹੈ ਜਾਂ ਆਪਰੇਸ਼ਨ ਹੋਣਾ ਹੈ, ਜੋ ਵੀ ਕੁਝ ਹੋਣਾ ਹੈ। ਸੋ ਕੈਂਪ ਦੀਆਂ ਤਸਵੀਰਾਂ, ਵਿਜੇ ਇੰਦਰ ਸਿੰਗਲਾ ਸੰਗਤ ਨਾਲ ਗੱਲਬਾਤ ਕਰ ਰਹੇ ਨੇ, ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਂਦੇ ਹਾਂ ਕਿ ਕਾਂਗਰਸ ਪਾਰਟੀ ਦੇ ਆਗੂ ਕੀ ਕਹਿ ਰਹੇ ਨੇ।
ਪ੍ਰਿੰਸ ਜੀ, ਬਹੁਤ ਵਧੀਆ ਤੇ ਵੱਡਾ ਉਪਰਾਲਾ ਵਿਜੇਂਦਰ ਸਿੰਗਲਾ ਜੀ ਦਾ, ਕਿਉਂਕਿ ਜਿਹੜੇ ਇਹੋ ਜਿਹੇ ਕੈਂਪ ਆ ਉਹਨਾਂ ਦੀ ਸਮਾਜ ਨੂੰ ਬਹੁਤ ਲੋੜ ਆ। ਸਾਡੇ ਬਜ਼ੁਰਗ ਮਾਤਾਵਾਂ, ਸਾਡੇ ਬਜ਼ੁਰਗ ਬਾਪੂ, ਜਿਨ੍ਹਾਂ ਦੀ ਅੱਖਾਂ ਦੀ ਜਿਹੜੀ ਨਿਗਾਹ ਕਮਜ਼ੋਰ ਹੋ ਗਈ ਆ ਜਾਂ ਉਹਨਾਂ ਨੂੰ ਚਮੜੀ ਦੀ ਜਾਂ ਹੋਰ ਕਿਸੇ ਤਰ੍ਹਾਂ ਦੀ ਦਿੱਕਤ ਆ ਜਾਂਦੀ ਹੈ, ਉਹ ਸ਼ਹਿਰ ਨਹੀਂ ਜਾ ਸਕਦੇ। ਸਰਕਾਰ ਦੀਆਂ ਸਿਹਤ ਸਹੂਲਤਾਂ ਦਾ ਪਹਿਲਾਂ ਹੀ ਬਹੁਤ ਬੁਰਾ ਹਾਲ ਆ। ਉਹ ਖੱਜਲ ਖੁਆਰ ਹੋ ਕੇ ਫਿਰ ਵਾਪਸ ਮੁੜ ਆਉਂਦੇ ਆ, ਫਿਰ ਜਾਂਦੇ ਆ, ਫਿਰ ਵਾਪਸ ਮੁੜ ਆਉਂਦੇ ਆ। ਸੋ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਲੀਡਰ ਆ ਜਿਹੜਾ ਸਾਨੂੰ ਮਿਲਿਆ, ਜਿਹੜਾ ਪਿਛਲੇ ਲਗਾਤਾਰ 20 ਸਾਲਾਂ ਤੋਂ ਆਪਣੇ ਸਵਰਗਵਾਸੀ ਪਿਤਾ ਸੰਤ ਰਾਮ ਸਿੰਗਲਾ ਜੀ ਦੀ ਯਾਦ 'ਚ ਇਹ ਮੈਡੀਕਲ ਕੈਂਪ ਆ ਜਿਹੜੇ ਲਵਾਉਂਦਾ ਆ ਰਿਹਾ ਹੈ। ਪਿੱਛੇ ਨਮਾਦੇ ਮੇਲੇ ਤੇ ਵੀ 3 ਦਿਨ ਕੈਂਪ ਚੱਲਿਆ। ਅੱਜ ਬਲਾਕ ਭਵਾਨੀਗੜ੍ਹ ਦੇ ਸਭ ਤੋਂ ਵੱਡੇ ਪਿੰਡ ਘਰਾਚੋਂ ਦੇ ਵਿੱਚ ਇਹ ਰਵਿਦਾਸ ਧਰਮਸ਼ਾਲਾ ਦੇ ਵਿੱਚ ਕੈਂਪ ਲੱਗਿਆ, ਜਿੱਥੇ ਬਹੁਤ ਵੱਡੀ ਗਿਣਤੀ 'ਚ ਮਾਤਾਵਾਂ, ਬਜ਼ੁਰਗਾਂ ਤੇ ਕੁਝ ਮੇਰੀਆਂ ਭੈਣਾਂ ਨੇ ਵੀ ਆਪਣੇ ਜਿਹੜੇ ਅੱਖਾਂ ਦੇ ਤੇ ਸਕਿਨ ਦੇ ਜਿਹੜੇ ਚੈੱਕਅਪ ਆ ਉਹਨਾਂ ਨੇ ਕਰਵਾਇਆ। ਬਹੁਤ ਜਿਹੜੇ ਮਰੀਜ਼ ਸੀ ਜਿਨ੍ਹਾਂ ਦੇ ਲੈਂਜ ਪੈਣ ਵਾਲੇ ਆ, ਉਹਨਾਂ ਦੀ ਲਿਸਟ ਬਣ ਰਹੀ ਹੈ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਚਸ਼ਮਿਆਂ ਦੀ ਲੋੜ ਸੀ, ਫ੍ਰੀ ਦੇ ਵਿੱਚ ਚਸ਼ਮੇ ਤੇ ਮੈਡੀਸਨ ਆ ਜਿਹੜੀ ਉਹ ਵੱਡੀ ਗਿਣਤੀ 'ਚ ਦਿੱਤੀ ਗਈ ਆ।
ਕਿੰਨੇ ਕੁ ਮਰੀਜ਼ ਜਿਹੜੇ ਆ ਸਵੇਰ ਦੇ ਆ ਗਏ?
ਇਸ ਗੱਲ ਦਾ ਮੈਂ ਗਵਾਹ ਹਾਂ, ਮੈਂ ਸਵੇਰ ਤੋਂ ਲੈ ਕੇ ਦੇਖ ਰਿਹਾ ਕਿ 300 ਤੋਂ ਉੱਪਰ ਜਿਹੜੇ ਮਰੀਜ਼ ਆ ਹੁਣ ਤੱਕ ਇਸ ਕੈਂਪ ਦੇ ਵਿੱਚ ਆ ਚੁੱਕੇ ਆ।
ਉਹਨਾਂ ਨੇ ਇਸ ਕੈਂਪ ਦੇ ਵਿੱਚ ਜਿਨ੍ਹਾਂ ਦੇ ਲੈਂਜ ਪੈਣ ਵਾਲੇ ਆ, ਉਹਨਾਂ ਲਈ ਅਲੱਗ ਤੋਂ ਹੁਣ ਜਿਹੜੀ ਲਿਸਟ ਆ ਉਹ ਤਿਆਰ ਹੋ ਰਹੀ ਆ। ਉਹਨਾਂ ਨੂੰ ਅੱਜ ਲੈਂਜ ਪਵਾਉਣ ਲਈ ਹਸਪੀਟਲ ਲੈ ਕੇ ਜਾਇਆ ਜਾਵੇਗਾ ਤੇ ਉਹਨਾਂ ਦੇ ਜਿਹੜੇ ਫ੍ਰੀ ਦੇ ਉਹ ਲੈਂਜ ਪਾਏ ਜਾਣਗੇ। ਉਸ ਤੋਂ ਇਲਾਵਾ ਜਿਨ੍ਹਾਂ ਨੂੰ ਮੈਡੀਸਨ ਦੀ ਲੋੜ ਸੀ, ਚਸ਼ਮਿਆਂ ਦੀ ਲੋੜ ਸੀ, ਉਹਨਾਂ ਨੂੰ ਮੌਕੇ ਉੱਪਰ ਹੀ ਚਸ਼ਮੇ ਤੇ ਮੈਡੀਸਨ ਆ ਜਿਹੜੀ ਦਿੱਤੀ ਗਈ ਹੈ। ਸਵੇਰ ਤੋਂ ਹੀ ਲੈ ਕੇ ਲੰਬੀਆਂ ਜਿਹੜੀਆਂ ਇੱਥੇ ਲਾਈਨਾਂ ਨੇ ਉਹ ਲੱਗੀਆਂ ਹੋਈਆਂ ਸੀ ਤੇ ਇਸ ਕੈਂਪ ਦਾ ਘਰਾਚੋਂ, ਘਰਾਚੋਂ ਦੇ ਨਾਲ ਲੱਗਦੇ ਪਿੰਡਾਂ ਨੇ ਬਹੁਤ ਵੱਡੀ ਗਿਣਤੀ 'ਚ ਲਾਹਾ ਲਿਆ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਸੰਗਤ ਦਾ ਵੀ ਤੇ ਹਲਕੇ, ਸਮੁੱਚੇ ਸੰਗਰੂਰ ਹਲਕੇ ਵੱਲੋਂ ਵਿਜੇ ਇੰਦਰ ਸਿੰਗਲਾ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹ ਬਹੁਤ ਹੀ ਨੇਕ ਉਪਰਾਲਾ ਜਿਹੜਾ ਕਰ ਰਹੇ ਨੇ।
ਸਰ, ਕਿਸ ਤਰੀਕੇ ਦੇਖਦੇ ਹੋ, ਪਹਿਲਾਂ ਨਮਾਦੇ ਕੈਂਪ ਲੱਗਿਆ ਤੇ ਅੱਜ ਘਰਾਚੋਂ ਕੈਂਪ ਲੱਗਿਆ ਮੈਡੀਕਲ ਕੈਂਪ?
ਦੇਖੋ, ਆਪਾਂ ਸਭ ਨੂੰ ਪਤਾ ਹੈ ਕਿ ਆਪਣੇ ਪਿੰਡਾਂ ਵਿੱਚ ਚਮੜੀ ਦੇ ਰੋਗਾਂ ਦਾ ਬਹੁਤ ਲੋਕਾਂ ਨੂੰ ਤਕਲੀਫ ਹੈ ਤੇ ਅੱਖਾਂ ਦੀ ਬਹੁਤ ਤਕਲੀਫ ਹੈ। ਔਰ ਜਦੋਂ ਆਪਾਂ ਹੁਣ 3 ਦਿਨ ਦਾ ਕੈਂਪ ਨਮਾਦੇ ਲਾਇਆ ਸੀ, ਉੱਥੇ ਵੀ ਅੰਦਾਜ਼ਨ 350 ਲੋਕਾਂ ਦੇ ਚਸ਼ਮੇ ਦੇ ਲੈਂਸ ਪੈਣ ਵਾਲੇ ਸੀ ਅੱਖਾਂ ਦੇ, ਔਰ ਸਾਰਿਆਂ ਦੇ ਆਪਰੇਸ਼ਨ ਗਲੋਬਲ ਹਸਪੀਟਲ ਪਟਿਆਲੇ 'ਚ ਹੋਏ। ਇਸੇ ਲੜੀ ਦੇ ਅੱਗੇ ਜਾਂਦੇ ਹੋਏ ਘਰਾਚੋਂ ਪਿੰਡ ਵਾਲੇ ਸਾਰੇ ਸਾਥੀਆਂ ਦੀ ਮੰਗ ਸੀ ਵੀ ਘਰਾਚੋਂ ਪਿੰਡ 'ਚ ਕੈਂਪ ਲਾਇਆ ਜਾਵੇ, ਤੇ ਅਸੀਂ ਉਦੋਂ ਤੋਂ ਤਿਆਰੀ ਚਾਲੂ ਕੀਤੀ। ਬਟਰਿਆਣਾ ਤੇ ਝਨੇੜੀ ਪਿੰਡ ਨੂੰ ਅਸੀਂ ਘਰਾਚੋਂ ਦੇ ਨਾਲ ਜੋੜਿਆ ਤਾਂ ਕਿ ਉਹ ਤਿੰਨੋਂ ਪਿੰਡ ਇੱਕ ਨੇੜੇ ਨੇੜੇ ਦੇ ਪਿੰਡ ਹੈ ਤੇ ਉੱਥੇ ਦੇ ਲੋਕਾਂ ਨੂੰ ਵੀ ਅਸੀਂ, ਸਾਡੀ ਸਾਰੀ ਟੀਮ ਨੇ, ਤਿੰਨੋਂ ਪਿੰਡਾਂ ਦੀ ਟੀਮਾਂ ਨੇ ਪਿਛਲੇ 3-4 ਦਿਨ ਤੋਂ ਦੱਬ ਕੇ ਮਿਹਨਤ ਕੀਤੀ ਇਸ ਗੱਲ ਦਾ ਸੁਨੇਹਾ ਕੱਲੇ ਕੱਲੇ ਪਰਿਵਾਰ ਤੱਕ ਪਹੁੰਚਾਉਣ ਦੀ, ਤਾਂ ਕਿ ਵੱਧ ਤੋਂ ਵੱਧ ਲੋਕ ਇਸ ਕੈਂਪ ਦਾ ਲਾਹਾ ਲੈ ਸਕਣ। ਔਰ ਅੱਜ ਮੈਨੂੰ ਤਸੱਲੀ ਇਸ ਗੱਲ ਦੀ ਹੈ ਕਿ ਅਸੀਂ ਹੁਣੀ ਅੰਦਾਜ਼ਨ 55 ਤੋਂ ਲੈ ਕੇ 60 ਮਰੀਜ਼ਾਂ ਦੀ ਬੱਸ, ਜਿਹੜੇ ਲੋਕਾਂ ਦੇ ਲੈਂਸ ਪੈਣੇ ਸੀ ਬਜ਼ੁਰਗਾਂ ਦੇ, ਜਿਨ੍ਹਾਂ ਦੇ ਮੋਤੀਆ ਦੀ ਤਕਲੀਫ ਸੀ ਜਿਨ੍ਹਾਂ ਨੂੰ, ਉਹ ਅਸੀਂ ਬੱਸ ਤੋਰੀ ਹੈ ਤੇ ਹੁਣ ਮੈਂ ਗਲੋਬਲ ਹਸਪੀਟਲ ਜਾ ਰਿਹਾ ਜਿੱਥੇ ਉਹਨਾਂ ਦੇ ਆਪਰੇਸ਼ਨ ਹੋਣਗੇ। ਔਰ ਮੈਨੂੰ ਲੱਗਦਾ ਅੰਦਾਜ਼ਨ 450 ਲੋਕ ਅੱਜ ਚਸ਼ਮਾ ਲੈ ਕੇ ਗਏ ਉਰੋਂ, ਜਿਨ੍ਹਾਂ ਦੇ ਅੱਖਾਂ ਦੇ ਵਿੱਚ ਨਿਗਾਹ ਕਮਜ਼ੋਰ ਸੀ। ਔਰ ਇਸ ਦੇ ਨਾਲ ਨਾਲ ਜਿਹੜੇ ਲੋਕਾਂ ਨੂੰ ਚਮੜੀ ਦੇ ਰੋਗਾਂ ਦੀ ਤਕਲੀਫ ਸੀ, ਤਾਂ ਟੋਟਲ 700 ਬੰਦੇ ਦੀ OPD ਸਾਡੇ ਇਸ ਪਿੰਡ ਚੋਂ ਅੱਜ ਅੰਦਾਜ਼ਨ ਹੋਈ ਹੈ। ਇੱਕੋ ਹੀ ਟੀਚਾ ਸਾਡਾ ਕਿ ਜਿਹੜੇ ਸਾਡੇ ਲੋੜਵੰਦ ਪਰਿਵਾਰ ਹੈ, ਗਰੀਬ ਲੋਕ ਹੈ, ਜਿਹਨਾਂ ਨੂੰ ਇਹ ਤਕਲੀਫ ਹੈ, ਇਹ ਵਾਲੀ ਬਿਮਾਰੀ ਦੀ ਤਕਲੀਫ ਹੈ, ਅਸੀਂ ਉਹਨਾਂ ਦੀ ਸੇਵਾ ਕਰ ਸਕੀਏ। ਔਰ ਇਹ ਬੀੜਾ ਅਸੀਂ ਲਗਾਤਾਰ ਲੰਬੇ ਸਮੇਂ ਤੋਂ ਮੇਰੇ ਬਜ਼ੁਰਗ ਸਵਰਗਵਾਸੀ ਸੰਤ ਰਾਮ ਸਿੰਗਲਾ ਜੀ ਦੀ ਯਾਦ ਦੇ ਵਿੱਚ ਅਸੀਂ ਆਪਣੇ ਪਰਿਵਾਰ ਵੱਲੋਂ ਇਹ ਸੇਵਾ ਚਲਾਉਂਦੇ ਹਾਂ। ਔਰ ਉਸੇ ਸੇਵਾ ਦੇ ਵਿੱਚ ਅੱਜ ਸਾਡੀ ਸਾਰੀ ਟੀਮਾਂ ਨੇ ਮਿਲ ਕੇ, ਪਿੰਡ ਦੇ ਸਾਥੀਆਂ ਨੇ, ਕਿਉਂਕਿ ਜਿਹੜਾ ਬੰਦਾ ਕੋਈ ਪਰਚੀ ਕੱਟਣ ਦੀ ਸੇਵਾ ਕਰਦਾ ਹੈ, ਉਹ ਵੀ ਸਹਿਯੋਗ ਕਰ ਰਿਹਾ ਹੈ, ਜਿਹੜਾ ਬੰਦਾ ਮਰੀਜ਼ਾਂ ਨੂੰ ਲਾਈਨ ਚ ਲਾਉਣ ਦੀ ਸਹਿਯੋਗ ਕਰਦਾ ਹੈ, ਉਹ ਵੀ ਕਰ ਰਿਹਾ ਹੈ। ਤੇ ਹੁਣ ਮਰੀਜ਼ ਉੱਥੇ ਜਾਣਗੇ, ਉੱਥੇ ਆਪਰੇਸ਼ਨ ਤੋਂ ਬਾਅਦ ਦਲੀਆ ਖਾਣ ਵਾਸਤੇ ਦੇਣਾ, ਉਹ ਵੀ ਸਾਡੀ ਸੰਸਥਾ ਰੂਪ ਰਾਜ ਸਿੰਗਲਾ ਜੀ ਨੂੰ ਸਾਡੇ ਨਾਲ ਮਿਲ ਕੇ ਸੇਵਾ ਕਰਦੇ ਹੈ। ਤਾਂ ਸਾਡੇ ਸਾਰੇ ਲੋਕ ਮਿਲ ਕੇ ਇਹਨੂੰ ਸੇਵਾ ਦੇ ਰੂਪ ਵਿੱਚ ਅਸੀਂ ਕੰਮ ਕਰਦੇ ਹਾਂ। ਔਰ ਅੱਜ ਮੈਨੂੰ ਬੜੀ ਤਸੱਲੀ ਹੈ ਕਿ ਜਿਹੜੇ ਕੈਟਰੈਕਟ ਦੇ ਆਪਰੇਸ਼ਨ ਦੇ ਮਰੀਜ਼ 2-2, 3-3 ਸਾਲ ਤੋਂ ਉਰੇ ਉਡੀਕ ਕਰ ਰਹੇ ਸੀ, ਉਹਨਾਂ ਦੇ ਅਸੀਂ ਅੱਜ ਜਿਹੜੇ ਲੈਂਸ ਪੈਣੇ ਆ, ਉਹਨਾਂ ਦੇ ਆਪਰੇਸ਼ਨ ਕਰਾਉਣ ਵਾਸਤੇ ਸੰਗਤ ਨੂੰ ਤੋਰਿਆ।
ਸ਼ਹਿਰਾਂ 'ਚ ਤਾਂ ਬਹੁਤ ਕੈਂਪ ਲੱਗ ਜਾਂਦੇ ਸੀ, ਪਰ ਪਿੰਡਾਂ 'ਚ ਬਹੁਤ ਇਹੋ ਜਿਹੇ ਪਰਿਵਾਰ ਸੀ ਜਿਹੜੇ ਸ਼ਹਿਰ ਵੀ ਨਹੀਂ ਜਾ ਸਕਦੇ ਸੀ, ਤਾਂ ਉਹਨਾਂ ਲਈ ਇਹ ਜਿਹੜਾ ਕੈਂਪ ਆਯੋਜਿਤ ਕੀਤਾ ਗਿਆ, ਤਾਂ ਲੱਗਦਾ ਬਹੁਤ ਜ਼ਿਆਦਾ ਏਜ ਦੇ ਲੋਕਾਂ ਦੀ ਜਿਹੜੀ ਨਿਗਾਹ ਤੇ ਜਿਹੜੇ ਅਸੀਂ ਕਹਿ ਸਕਦੇ ਹਾਂ ਆਪਰੇਸ਼ਨ ਹੋਣਗੇ।
ਦੇਖੋ, ਗੱਲ ਇਹ ਹੈ ਕਿ ਜਿਹੜੇ ਜਿਹੜੇ ਕੈਂਪ ਪਿੰਡ ਚੋਂ ਸਾਨੂੰ ਡਿਮਾਂਡ ਆਉਂਦੀ ਹੈ ਤੇ ਸਾਡੀ ਟੀਮ ਦੇ ਨਾਲ ਰਾਏ ਕਰਕੇ ਆਉਣ ਵਾਲੇ ਸਮੇਂ 'ਚ ਅਸੀਂ ਉਹ ਪਿੰਡਾਂ ਨੂੰ ਪਲੈਨਿੰਗ 'ਚ ਪਾਵਾਂਗੇ। ਕੁਝ ਅਗਲਾ ਮਹੀਨਾ ਤਿਉਹਾਰਾਂ ਦਾ ਹੈਗਾ, ਦੇਖ ਕੇ ਲੋਕਾਂ ਨੂੰ ਸਹੂਲਤ ਕਿਹੜੇ ਦਿਨ ਪੈਂਦੀ ਹੈ, ਤਾਂ ਕਿ ਲੋਕਾਂ ਦੀ ਸਹੂਲਤ ਵਾਸਤੇ ਕਰਦੇ ਹਾਂ। ਤਾਂ ਸਾਡਾ ਕੋਈ ਆਪਣਾ ਏਜੰਡਾ ਨਹੀਂ ਹੈ ਡਾਕਟਰਾਂ ਦੀ ਅਵੇਲੇਬਿਲਟੀ, ਕਿਉਂਕਿ ਸਾਡੇ ਕੋਲ ਪ੍ਰਾਈਵੇਟ ਡਾਕਟਰ ਨੇ ਜਿਹੜੇ ਇਹ ਕੰਮ ਕਰਦੇ ਆ। ਤਾਂ ਮੇਰੇ ਸਿਰਫ ਇੱਕੋ ਹੀ ਟੀਚਾ ਹੈ ਕਿ ਲੋਕਾਂ ਦੀ ਸਹੂਲਤ ਨਾਲ ਵੱਧ ਤੋਂ ਵੱਧ ਲੋਕ ਲਾਹਾ ਲੈ ਸਕਣ। ਅਸੀਂ ਅੱਜ ਸ਼ਨੀਵਾਰ ਦਾ ਟਾਈਮ ਤਾਂ ਰੱਖਿਆ ਸੀ, ਦਿਨ ਤਾਂ ਰੱਖਿਆ ਸੀ ਕਿ ਸ਼ਨੀਵਾਰ ਨੂੰ ਲੋਕਾਂ ਨੂੰ ਭੋਗਾਂ ਤੇ ਘੱਟ ਜਾਣਾ ਹੁੰਦਾ, ਲੋਕਾਂ ਨੂੰ ਆਣਾ ਜਾਣਾ ਘੱਟ ਹੁੰਦਾ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਹਦਾ ਲਾਹਾ ਲੈ ਸਕਣ।
ਤਾਂ ਆਉਣ ਵਾਲੇ ਟਾਈਮ 'ਤੇ ਵੀ ਕੈਂਪ ਲੱਗਦੇ ਰਹਿਣਗੇ?
ਬਿਲਕੁਲ, ਇਹ ਲੜੀਵਾਰ ਕੈਂਪ ਲੱਗਦੇ ਰਹਿਣਗੇ ਔਰ ਵਧੀਆ ਤਰੀਕੇ ਨਾਲ, ਸੱਚੇ ਸੁੱਚੇ ਤਰੀਕੇ ਨਾਲ ਲੋਕਾਂ ਦੀ ਸੇਵਾ ਕਰ ਸਕੀਏ, ਉਹੀ ਸਾਡਾ ਟੀਚਾ।